ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਮੈਂ ਹਰਕੀਤ ਕੌਰ, ਆਪਣੇ ਚੈਨਲ ਤੇ ਸਵਾਗਤ ਹੈ। ਅਸੀਂ ਸਾਰੇ ਠੀਕ ਠਾਕ ਹਾਂ ਜੀ, ਵਾਹਿਗੁਰੂ ਦੀ ਕਿਰਪਾ ਨਾਲ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ। ਟਾਈਮ ਹੈਗਾ ਜਿਹੜਾ ਦੁਪਹਿਰ ਦਾ 1:30 ਵੱਜ ਗਿਆ। ਆਪਾਂ ਨੇ ਧਰ ਰੱਖੀ ਹੈ ਜੀ ਚਾਹ। ਚਾਹ ਧਰੀ ਹੋਈ ਹੈ ਦੁਪਹਿਰ ਦੀ ਤੇ ਚਾਹ ਨਾਲ ਹੁਣ ਚਟਣੀ ਬਣੀ ਹੋਈ ਆ, ਰੋਟੀ ਖਾਵਾਂਗੇ। ਸਰਦਾਰ ਜੀ ਹੋਰੇ ਆਏ ਨੇਗੇ ਜੀ ਸਪਰੇਅ ਕਰਕੇ ਤੇ ਸਪਰੇਅ ਆਪਣੀ ਹੋ ਗਈ ਆ, ਪਰਸੋਂ ਕਰੀ ਅੱਧੀ, ਅੱਧੀ ਪਰਸੋਂ ਕਰੀ। ਧੁੱਪ ਬਾਹਲੀ ਤੇਜ਼ ਅੱਜ। ਕੱਲ੍ਹ ਸਾਰਾ ਦਿਨ ਮੌਸਮ ਖਰਾਬ ਸੀ, ਕਿਣਮਣ ਕਣੀ ਸੀ, ਝੜੀ ਸੀ ਕੱਲ੍ਹ। ਕੱਲ੍ਹ ਨਹੀਂ ਕਰੀ। ਜਿਹੜੀ ਸਪਰੇਅ ਰਹਿੰਦੀ ਤੀ ਉਹ ਕਰਕੇ ਆਏ ਨੇ ਅੱਜ ਨੇ, ਬੀੜੀ ਵਾਲਿਆਂ ਦੇ ਕਰਵਾ ਕੇ ਆਏ ਨੇ ਸਪਰੇਅ। ਹੁਣ ਸਾਵੇਂ ਆਈ ਆਂ, ਚਾਹ ਧਰ ਕੇ ਆਈ ਆਂਗੀ। ਮੈਂ ਕਿਹਾ ਚਲੋ ਹਨਾ ਗੱਲਾਂ ਬਾਤਾਂ ਕਰ ਲੈਣੇ ਆਪਾਂ, ਵੀਡੀਓ ਸ਼ੁਰੂ ਕਰ ਲੈਣੇ ਆ। ਅੱਜ ਵੀਡੀਓ ਹੁਣ ਸ਼ੁਰੂ ਕਰੀ ਹੈ ਹਜੇ। ਬਸ ਸਵੇਰੇ ਭੱਜ ਦੌੜ 'ਚ ਹਨਾ ਕੰਮ ਕਰਦੇ ਰਹੇ ਤੇ ਬਸ ਕਿਸੇ ਨੂੰ ਐਂ ਨਹੀਂ ਹੋਇਆ ਵੀ ਮੋਬਾਇਲ ਲਾ ਲਈਏ। ਜਦੋਂ ਕੰਮ ਪਏ ਹੋਣ ਨਾ, ਫਿਰ ਨਾ ਕੁਛ ਨਹੀਂ ਸੋਚਦਾ, ਐਂ ਹੋ ਜਾਂਦਾ ਫਟਾਫਟ ਕੰਮ ਕਰ ਲਈਏ। ਕੰਮ ਕਰਕੇ ਨਾ ਫਿਰ ਮੈਨੂੰ ਐਂ ਹੋ ਗਿਆ ਵੀ ਘਿਓ ਮਲਾਈ ਕਈ ਦਿਨਾਂ ਦੀ ਪਈ ਸੀ ਰਿੜਕਣ ਵਾਲੀ, ਮਲਾਈ ਰਿੜਕੀ, ਘਿਓ ਬਣਾਇਆ ਤੇ ਸਪਰੇਅ ਕਰਨ ਵਗ ਗਏ। ਚਲੋ ਬੀਬੀ ਆਪਦਾ ਕਰੀ ਗਈ ਨਿੱਕਾ ਮੋਟਾ, ਮੈਂ ਆਪਦਾ ਕਰੀ ਗਈ ਨਿੱਕਾ ਮੋਟਾ, ਜਿਹੋ ਜਿਹਾ ਮੇਰੇ ਕਰਨ ਵਾਲਾ ਸੀ। ਤੇ ਹੁਣ ਕੰਮ ਹੋ ਗਏ ਨੇਗੇ, ਦਿਨ ਵੀ ਹਨਾ ਛੋਟੇ ਛੋਟੇ ਹੋ ਗਏ, ਊਈਂ 12 ਵੱਜ ਜਾਂਦੇ ਨੇ ਤੁਰੇ ਫਿਰਦਿਆਂ ਨੂੰ। ਤੇ ਹੁਣ ਨਵੇੜੇ ਸੀ ਮੈਂ ਕੰਮ 12 ਵਜੇ, ਹੁਣ 1:30 ਵੱਜ ਗਿਆ, ਦਮ ਲੈ ਲਿਆ ਹਨਾ। ਸੁਖਮਨ ਹੋਰੀਆਂ ਦਾ ਅੱਜ ਪਿਛਲਾ ਪੇਪਰ ਸੀ, ਪੇਪਰ ਅੱਜ ਹੋ ਗਏ ਨੇ। ਤੇ ਬਸ ਹੁਣ ਕੱਲ੍ਹ ਨੂੰ ਸ਼ਨੀਵਾਰ ਹੈਗਾ ਤੇ ਐਤਵਾਰ ਆ, ਦੋ ਛੁੱਟੀਆਂ ਨੇ, ਸੋਮਵਾਰ ਤੋਂ ਸਕੂਲ ਜਾਇਆ ਕਰਨਗੀਆਂ। ਤੇ ਸਬਜ਼ੀ ਅੱਜ ਬਣੂਗੀ ਆਪਣੇ, ਪਤਾ ਨਹੀਂ ਕਾਹਦੀ ਬਣੂਗੀ। ਭਰਿੰਡੀਆਂ ਵੀ ਪਈਆਂ ਨੇ, ਕੱਦੂ ਵੀ ਪਏ ਨੇ, ਚਾਰ ਕੱਦੂ ਪਏ ਨੇ, ਭਰਿੰਡੀਆਂ ਪਈਆਂ ਨੇ ਘਰੇ। ਪਰ ਕਹਿੰਦੀ ਮੰਮੀ ਅੱਜ ਦਾਲ ਖਾਣੀ ਹੈ। ਦੇਖੋ ਦਾਲ ਕਾਹਦੀ ਬਣੂਗੀ, ਹਰੀ ਮੂੰਗੀ ਜਾਂ ਮੂੰਗੀ ਮਸਰੀ, ਕਈ ਕੀ ਬਣੂਗਾ ਦੇਖੋ ਹਨਾ। ਜਿਹੜਾ ਕੁਛ ਕਹਿਣਗੇ ਉਹ ਕੁਛ ਬਣਾ ਦੇਵਾਂਗੇ। ਹਰੀ ਮਿਰਚ ਟਮਾਟਰ ਦਾ ਤੜਕਾ ਤੁੜਕਾ ਲਾ ਕੇ ਬਣਾ ਲਾਂਗੇ, ਕਿਉਂਕਿ ਸਾਨੂੰ ਨਾ ਰੋਜ਼ ਹੀ ਜਾਂ ਕੱਦੂ ਜਾਂ ਤੋਰੀਆਂ ਜਾਂ ਭਰਿੰਡੀਆਂ, ਬਸ ਤਿੰਨ ਸਬਜ਼ੀਆਂ ਨੇ ਸਾਡੇ ਕੋਲੇ। ਤੇ ਬਸ ਇੱਕ ਦਿਨ ਭਰਿੰਡੀਆਂ, ਇੱਕ ਦਿਨ ਤੋਰੀਆਂ, ਇੱਕ ਦਿਨ ਕੱਦੂ, ਐਂ ਧਰ ਲੈਣੇ ਆ। ਅੱਜ ਕਹਿੰਦੀ ਮੰਮਾ ਕੱਦੂ ਨਾ ਧਰੀਂ, ਭਰਿੰਡੀਆਂ ਵੀ ਪਈਆਂ ਨੇ, ਕੱਦੂ ਵੀ ਪਏ ਨੇ ਤਿੰਨ ਚਾਰ, ਪਰ ਅੱਜ ਅਸੀਂ ਕੱਦੂ ਨਹੀਂ ਬਣਾਉਂਦੇ ਹੈਗੇ, ਨਾ ਭਰਿੰਡੀਆਂ ਬਣਾਈਏ, ਦਾਲ ਧਰਾਂਗੇ ਕੋਈ ਤੇ ਦਾਲ ਧਰਾਂਗੇ ਕੋਈ। ਇਸ ਕਰਕੇ ਅੱਜ ਵਿਹਲੇ ਵਿਹਲੇ ਨਹੀਂ ਕੰਮ ਕਰਕੇ ਸਬਜ਼ੀ ਦੀ ਤਿਆਰੀ ਕਰ ਲੈਂਦੇ ਸੀਗੇ। ਲਸਣ ਲੂਸਣ ਨਾ ਮੂੰਗੀ ਮਸਰੀ ਜਾਂ ਮੂੰਗੀ ਹਰੀ ਜੋ ਵੀ ਧਰੀ, ਰਿੱਝਦੇ ਰਿੱਝਦੇ ਆਪਾਂ ਲਸਣ ਗੰਢਾ ਤਿਆਰ ਕਰ ਲਾਂਗੇ। ਤੇ ਦਿਨ ਛੋਟੇ ਹੋ ਗਏ, ਬਸ ਹੁਣ ਤਾਂ ਚੁੱਲ੍ਹਾ ਹੀ ਲੋਟ ਆਇਆ ਕਰੂ। ਹੁਣ ਤੁਹਾਨੂੰ ਪਤਾ ਤਿਉਹਾਰ ਦੇ ਦਿਨ ਆ ਗਏ, ਸਫਾਈਆਂ ਸਫੂਈਆਂ ਵੀ ਕਰਨੀਆਂ ਨੇ। ਪਹਿਲੀ ਸੋਚ ਲੱਗੀ ਪਈ ਹੈਗੀ ਸਫਾਈਆਂ ਸਫੂਈਆਂ ਕਰਨ ਦੀ।
ਪਤਾ ਨਹੀਂ ਕੀ ਗੱਲ ਆ, ਐਂ ਜੇ ਹੋ ਜਾਂਦਾ। ਪਰ ਤਾਂ ਸਾਡੇ ਮੌਜ ਸੀ, ਕਲਰ ਵਾਲਿਆਂ ਨੇ, ਭਾਈਆਂ ਨੇ ਸਫਾਈ ਕਰਤੀ ਸੀ, ਪਰ ਸਾਨੂੰ ਸਫਾਈ ਨਹੀਂ ਕਰਨੀ ਪਈ, ਕਿਉਂਕਿ ਚਲੋ ਕੱਪੜਾ ਲੀੜਾ ਤਾਂ ਮੰਜੇ ਮੁੰਜੇ ਨਾਲ ਕੱਪੜਾ ਕੁੱਪੜੇ ਧੋ ਲਏ ਸੀਗੇ, ਇਸ ਕਰਕੇ ਕਲਰ ਕਰਾਇਆ ਸੀਗਾ। ਸਾਰਾ ਘਰ ਸਾਫ਼ ਸਾਫ਼ ਹੋ ਗਿਆ ਸੀ। ਐਤਕੀ ਤਾਂ ਆਪ ਨੂੰ ਹੀ ਕਰਨਾ ਪਊਗਾ ਭਾਈ। ਤੇ ਆਏ ਸਾਲ ਤਾਂ ਕਿੱਥੇ ਪੈਸੇ ਲੱਗਦੇ ਨੇ ਇੰਨੇ ਕਲਰ ਤੇ, ਹੈ ਨਾ। ਕਲਰ ਚਾਹੇ ਮਹਿੰਗਾ ਕਰਾ ਲਓ, ਚਾਹੇ ਸਸਤਾ ਕਰਾ ਲਓ, 6 ਮਹੀਨੇ ਮਸਾਂ ਕੱਟਦਾ। ਸਾਡਾ ਲਹਿ ਵੀ ਗਿਆ ਕਿੰਨਾ ਕਈ ਥਾਵਾਂ ਤੋਂ ਤੇ ਲਹਿ ਜਾਂਦਾ ਕਲਰ। ਤੇ ਬਸ ਜੇ ਨਾ ਕਰਾਈਏ ਵਧੀਆ ਰਹਿੰਦਾ ਕੰਮ। ਤੇ ਬਸ ਸਾਡਾ ਪੁਰਾਣਾ ਘਰ ਕਰਕੇ ਸਾਨੂੰ ਕਲਰ ਕਰਾਉਣਾ ਪਿਆ, ਹੁਣ ਲਹਿ ਗਿਆ। ਤੇ ਐਤਕੀ ਤਾਂ ਬਾਂਹ ਦੁਖਦੀ ਹੈ ਬਾਹਲੀ, ਤੇ ਐਤਕੀ ਲਹਿ ਗਿਆ ਆਪਣਾ ਕਲਰ ਭਾਈ। ਚਲੋ, ਚਾਹ ਵੀ ਰਿੱਝ ਗਈ ਗੱਲਾਂ ਕਰਦੇ ਕਰਦੇ। ਤੇ ਆਪਾਂ ਪਾ ਲੈਣਾ ਜੀ ਚਾਹ 'ਚ ਦੁੱਧ। ਤੇ ਸਰਦਾਰ ਜੀ ਨਹਾਉਣ ਗਏ ਹੋਏ ਨੇਗੇ, ਨਹਾ ਕੇ ਪੀਣਗੇ ਚਾਹ, ਕਿਉਂਕਿ ਕੰਮ ਕਰਦੇ ਆਂ ਤਾਂ ਹਨਾ ਚਾਹ ਦਾ ਹੀ ਆਹਰ ਹੁੰਦਾ ਹੈਗਾ। 10 ਵਾਲੀ ਧਰ ਲਓ, ਦੁਪਹਿਰ ਵਾਲੀ ਧਰ ਲਓ, ਸਵੇਰ ਵਾਲੀ ਧਰ ਲਓ, ਪੰਜਾਬੀਆਂ ਦੇ ਕੋਲ ਤਾਂ ਚਾਹ ਹੀ ਹੈ। ਉੱਠ ਲਓ, ਉੱਠ ਖੜੋ ਤਾਂ ਵੀ ਧਰ ਲਓ, ਦੁਬਾਰੇ ਵਾਲੀ ਧਰ ਲਓ, 10 ਵਾਲੀ ਧਰ ਲਓ, ਪਿੰਡ ਗਲੀ ਚੋਂ ਆ ਗਏ ਤਾਂ ਧਰ ਲਓ, ਰਿਸ਼ਤੇਦਾਰ ਆ ਗਏ ਤਾਂ ਬਣਾ ਲਓ ਚਾਹ। ਵੱਜ ਗਏ 4, ਬਣਾ ਲਓ ਚਾਹ, 2:30 ਵੱਜ ਗਏ, ਬਣਾ ਲਓ ਚਾਹ, ਸਾਰਾ ਦਿਨ ਚਾਹ ਹੀ ਚੱਲਦੀ ਹੈ। ਚਲੋ ਜੀ, ਆਪਾਂ ਚਾਹ 'ਚ ਦੁੱਧ ਪਾ ਲਿਆ ਹੁਣ। ਤੇ ਇਹਨੇ ਪਤਾ ਵੀ ਸਿਹਤ ਨੂੰ ਮਾੜੀ ਹੈ, ਤਾਂ ਵੀ ਚਾਹ ਹੀ ਚਾਹ ਬਣਦੀ ਹੈ। ਚਲੋ ਜੀ, ਆਪਾਂ ਪਤਾ ਹੈ ਨਾ, ਜੇ ਆਪਾਂ ਪਰਹੇਜ਼ ਕਰਦੇ ਹਾਂ ਤਾਂ ਆਪਾਂ ਨੂੰ ਜੇ ਮੈਂ 10 ਵਾਲੀ ਚਾਹ ਨਾ ਪੀਊਂ ਨਾ, ਬੀਬੀ ਕਹਿ ਦੂਗੀ, "ਲੈ ਪੀ ਲੈ ਘੁੱਟ ਕੇ।" ਫਿਰ ਐਵੇਂ ਹੁੰਦਾ, ਚੱਲ ਪੀ ਲੈਣੇ ਆਗੇ। ਤੇ ਚਲੋ ਜੀ, ਆਪਾਂ ਫਿਰ ਮਿਲਦੇ ਹਾਂ। ਚਾਹ 'ਚ ਦੁੱਧ ਪਾ ਲਿਆ, ਭਾਂਡੇ ਭੁੰਡੇ ਤਿਆਰ ਕਰ ਲਈਏ, ਫਿਰ ਮਿਲਦੇ ਹਾਂ ਤੁਹਾਨੂੰ ਚਾਹ ਪੀ ਕੇ। ਜੇ ਚਾਹ ਪੀਣੀ ਆ ਜਾਓ, ਖੁੱਲ੍ਹੀ ਬਣਾ ਲਈ, ਪੰਜਾਬੀਆਂ ਕੋਲ ਖੁੱਲ੍ਹੀ ਖੁੱਲ੍ਹੀ ਚਾਹ। ਠੀਕ ਆ ਜੀ, ਚਲੋ ਆਪਾਂ ਫਿਰ ਮਿਲਦੇ ਹਾਂ। ਲੋ ਜੀ, ਆਪਾਂ ਕੱਪੜੇ ਲਾਹ ਲਿਆਂਦੇ, ਚਾਹ ਪੀ ਲਈ ਆ। ਮੈਂ ਸਾਬਤ ਮੂੰਗੀ ਭਿਉਂ ਕੇ ਧਰ ਆਈ ਆ ਤੇ ਅੱਜ ਦਾਲ ਨੂੰ ਮਨ ਕਰਦਾ, ਦਾਲ ਹੀ ਖਾਵਾਂਗੇ, ਸਬਜ਼ੀ ਨਹੀਂ ਖਾਣੀ। ਦੇਖਣ ਨੂੰ ਐਂ ਲੱਗਦਾ ਵੀ ਆਹ ਕੱਪੜੇ ਵੀ ਪੈ ਜਾਣਗੇ, ਹੁਣ ਆਹ ਕੱਪੜੇ ਪਾਏ ਨੇ, ਜਦੋਂ ਪਾਉਣੇ ਨਾ ਗਰਮੀ ਆਉਂਦੀ ਹੈ। ਪਤਾ ਨਹੀਂ ਕਿਉਂ ਇਹ ਕਦੋਂ ਕੁ ਘਟੂਗੀ ਗਰਮੀ, ਅੱਜ 4-5 ਹੋ ਗਿਆ, ਗਰਮੀ ਨਹੀਂ ਘਟਦੀ ਹੈਗੀ।
ਸੁਖਮਨ ਹੋਰੀਂ ਵੀ ਅੱਜ ਵਿਹਲੀਆਂ ਹੋ ਗਈਆਂ ਪੇਪਰ ਕਰਕੇ। ਸਭ ਦੇ ਕੰਮ ਨਿਬੜ ਜਾਂਦੇ ਨੇ, ਘਰ ਵਾਲੀ ਔਰਤ ਦਾ ਜਿਹੜੀ ਬੁੜੀ ਆ ਵਿਚਾਰੀ, ਉਹਦੇ ਕੰਮ ਨਹੀਂ ਨਿਬੜਦੇ, ਬੇਬੇ ਦੇ ਕਿਸੇ ਟਾਈਮ ਦੇ ਨਹੀਂ ਨਿਬੜਦੇ। ਬਸ ਹੁਣ 2:30 ਵੱਜ ਗਏ ਨੇ, ਤੈਹਾਂ ਮਾਰ ਕੇ।
ਤੂੰ ਕੀ ਔਰਤ ਹੈ?
ਹੋਰ ਕੀ ਆ ਮੈਂ?
ਔਰਤ ਥੋੜੀ, ਔਰਤ ਤਾਂ ਵੱਡੀਆਂ ਬੁੜੀਆਂ ਹੁੰਦੀਆਂ ਨੇ ਔਰਤ।
ਮੈਂ ਵੀ ਔਰਤ ਹੀ ਆ ਗਈ।
ਔਰਤ ਕਿਸੇ ਨੂੰ ਪੁੱਛ ਕੇ ਦਿਖਾ, ਔਰਤ ਦਾ ਪਤਾ ਹੀ ਨਹੀਂ ਕਿਸੇ ਨੂੰ ਵੀ ਕੀ ਹੁੰਦੀ ਆ ਔਰਤ।
ਔਰਤ ਹੀ ਆ, ਹੋਰ ਕੀ ਆ ਮੈਂ? ਹੁਣ ਐਦੂ ਵੱਡੀ ਵੱਡੀ, ਹੁਣ 40 ਸਾਲ ਦੀ ਉਮਰ ਹੋ ਗਈ।
ਤੂੰ ਔਰਤ ਬਣ ਗਈ ਹੈ।
ਹੋਰ।
ਔਰਤ ਕੀ ਹੁੰਦੀ ਹੈ?
ਹਾਂ, ਕੰਮ ਔਰਤਾਂ, ਕੰਮ ਔਰਤਾਂ, ਔਰਤ ਬੁੜੀ ਹੁੰਦੀ ਹੈ, ਹੋਰ ਕੀ ਹੁੰਦੀ ਹੈ? ਕੁੜੀ ਹੁੰਦੀ ਹੈ, ਮੁਟਿਆਰ ਹੁੰਦੀ ਹੈ। ਤੁਸੀਂ ਦੱਸਿਓ ਭਾਈ ਕਮੈਂਟਾਂ 'ਚ ਵੀ ਔਰਤ ਕੀ ਹੁੰਦੀ ਹੈ। ਸਵਾਲ ਕੀਤਾ ਸਰਦਾਰ ਜੀ ਨੇ।
ਕਿੰਨੇ ਸਾਲ ਦੀ ਔਰਤ ਬਣਦੀ ਹੈ?
ਕਿੰਨੇ ਦੀ ਬਣਦੀ ਹੈ? ਤੂੰ ਦੱਸ ਦੇ ਫਿਰ, ਸਾਨੂੰ ਤਾਂ ਨਹੀਂ ਪਤਾ।
ਔਰਤ।
ਕਿੰਨੇ ਸਾਲ ਦੀ ਬਣਦੀ ਹੈ?
ਮੈਨੂੰ ਹੁਣ ਕੀ ਪਤਾ ਕਿੰਨੇ ਸਾਲ ਦੀ ਔਰਤ, ਬੁੜੀ ਬੁੜੀ ਨੂੰ ਕਹਿੰਦੇ ਨੇ ਔਰਤ ਹੈ।
ਆਹੋ ਫੇਰ। ਹੋਰ ਹੁਣ ਔਰਤਾਂ ਹੀ ਅਸੀਂ, ਹੋਰ ਕੀ ਹੋਣਾ? ਮਰਦ ਥੋੜ੍ਹਾ ਬਣਨ ਲੱਗਾਂਗੇ, ਔਰਤ ਤਾਂ ਔਰਤ ਹੀ ਰਹਿਣਗੇ। ਚੁੱਲ੍ਹੇ 'ਚ ਲੱਕੜਾਂ ਲਿਆਉਣੀ ਚੱਕ ਕੇ, ਗੋਹੇ ਦੇ ਚੱਕ ਲਈ ਤੜਕੇ, ਲੱਕੜ ਲਾ ਕੇ ਧਰ। ਜਿਹੜੀ ਸਾਡੇ ਘਰ ਵਾਲੀ ਮੂੰਗੀ ਆ ਨਾ, ਮਸਾਂ ਰਿੱਝਦੀ ਆ, ਪਤਾ ਨਹੀਂ ਕਿਉਂ ਰਿੱਝਦੀ ਉਹ। ਸੱਠੀ ਮੂੰਗੀ ਆ, ਸੱਠੀ। ਪਰ ਅਸੀਂ ਅੱਜ ਦੂਜੀ ਵਾਰੀ ਧਰਾਂਗੇ ਜਿੱਦਾਂ ਦੀ ਤੋੜ ਕੇ ਲਿਆਂਦੀ ਹੈ। ਸਬਜ਼ੀਆਂ ਵਾਧੂ ਰਹਿੰਦੀਆਂ ਨੇਗੀਆਂ। ਜੇ ਅਸੀਂ ਨਹੀਂ ਸਬਜ਼ੀ ਖੇਤੋਂ ਖੂਤੋਂ ਆਉਂਦੀ ਜਾਂ ਘਰੋਂ ਕਿਉਂ ਆਉਂਦੀ, ਫਿਰ ਅਸੀਂ ਆ ਸਬਜ਼ੀ ਵਾਲਾ ਭਾਈ ਖਾਰੀ ਭੱਠੀ ਵਾਲਾ ਆਉਂਦਾ, ਉਹ ਤੋਂ ਲੈ ਲੈਂਦੇ ਆਂਗੇ, ਰੇਹੜੇ ਵਾਲੇ ਤੋਂ, ਤੇ ਫਿਰ ਐਂ ਲੈ ਲੈਂਦੇ ਆਂਗੇ। ਹੁਣ ਸਬਜ਼ੀਆਂ ਤੋਂ ਬਾਹਲਾ ਮਨ ਅੱਕ ਗਿਆ। ਸੁਖਮਨ ਹੋਰੀਂ ਨੂੰ ਤਾਂ ਕਈ ਦਿਨ ਹੋ ਗਏ ਕਹੀ ਜਾਂਦੇ ਨੂੰ, ਮੰਮੀ ਮੂੰਗੀ ਧਰ ਲਾ, ਮੰਮੀ ਮੂੰਗੀ ਧਰ ਲਾ, ਆਲੂ ਧਰ ਲਾ, ਉਬਲਵੇਂ ਮੂੰਗੀ ਧਰ ਲਾ। ਮੈਂ ਕਿਹਾ ਚਲੋ ਅੱਜ ਧਰ ਹੀ ਲੈ, ਮੂੰਗੀ ਧਰ ਲਾਂਗੇ ਫਿਰ। ਤੜਕੇ ਕੱਚਾ ਕੱਚਾ ਸਾਗ ਵੀ ਬਣਾ ਦਿੰਦੇ ਸੋਹਣਾ। ਇਹ ਗਰਮੀ ਆ ਹੁਣ ਸਾਗ ਵੀ। ਹੁਣ ਤਾਂ ਭੈਣਾਂ ਨੂੰ ਕੰਮ ਰਹਿਣਗੇ ਦੁਸਹਿਰੇ ਤੋਂ ਬਾਅਦ, ਹੋਲੀ ਦੀਵਾਲੀ ਦੀਆਂ ਸਫਾਈਆਂ ਸ਼ੁਰੂ ਕਰ ਦੇਣਗੀਆਂ। ਖੇਤਾਂ 'ਚ ਕੰਮ ਚੱਲ ਪਊਗਾ, ਕੰਬਾਈਨਾਂ ਦਾ, ਕਣਕ ਦੀ ਬਿਜਾਈ ਦਾ, ਉਧਰੋਂ ਦੀਵਾਲੀ ਦੇ ਸੰਧਾਰਿਆਂ ਦਾ ਤਿਆਰੀ, ਵੱਧ ਤੋਂ ਵੱਧ ਹੀ ਕੰਮ ਆ ਹੁਣ ਤਾਂ ਸਾਰੀਆਂ ਨੂੰ। ਤਿਉਹਾਰ ਆ ਗਏ ਹੁਣ ਬਸ ਮਾਰੋ ਮਾਰ ਕਰਦੇ। 5 ਦਿਨ ਉਹ, 3 ਦਿਨ, 8 ਦਿਨ ਘੱਟ ਗਏ ਦੁਸਹਿਰੇ ਤੋਂ ਮਹੀਨੇ ਨੂੰ, 22 ਕੁ ਦਿਨ ਰਹਿ ਗਏ ਦੁਸਹਿਰੇ 'ਚ, 22 23 ਦਿਨ।
ਹੁਣ ਸਾਂਝੀ ਲਾਉਣਗੇ ਸੱਚ ਭੈਣਾਂ, ਮੱਸਿਆ ਤੋਂ ਲੱਗ ਜਾਣਗੀਆਂ ਲਾਉਣ ਸਾਂਝੀ।
ਤੂੰ ਲਾ ਲਾ।
ਮੈਂ ਤਾਂ ਆਪਦੀ ਸਾਂਝੀ ਬਣੀ ਪਈ ਐ। ਪਿੰਡ 'ਚ ਕਾਇ ਘਰਾਂ ਲੱਗਦੀ, ਉੱਥੇ ਵੀ ਨਹੀਂ ਜਾਇਆ ਜਾਂਦਾ ਸਾਂਝੀ ਤੇ। ਆਪਦੀ ਸਾਂਝੀ ਬਣੀ ਪਈ ਐ। ਕਿਹੜੇ ਕਿਹੜੇ ਭੈਣਾਂ? ਲੋ ਜੀ, ਆਪਾਂ ਤੜਕਾ ਲਾਉਣੇ ਆ। ਦਾਲ ਦੇ ਵਿੱਚ, ਰਿੱਝਦੀ ਦੇ ਵਿੱਚ ਲੂਣ ਮਿਰਚ ਪਾ ਦਿੱਤਾ ਸੀਗਾ। ਚਾਹ ਪੀਣੀ ਆ? ਚਾਹ ਪੀ ਲੈ, ਬਣੀ ਪਈ ਹੈ। ਤੇ ਇਹਦੇ ਵਿੱਚ ਹੈਗਾ ਜੀ ਟਮਾਟਰ, ਲਸਣ, ਅਦਰਕ, ਹਰੀ ਮਿਰਚ।
ਕਾਹਦੀ ਸਬਜ਼ੀ ਬਣਾਉਣੀ?
ਦਾਲ ਬਣਾਵਾਂਗੇ, ਸਬਜ਼ੀ ਨਹੀਂ ਬਣਾਉਣੀ। ਤੁਸੀਂ ਕਹਿੰਦੇ ਦਾਲ ਬਣਾ ਲਓ।
ਕਾਹਦੀ?
ਮੂੰਗੀ। ਤੇ ਤੁਹਾਨੂੰ ਸਬਜ਼ੀ ਦਿਖਾਉਣੀ ਆ, ਪਈ ਵੀ ਹੈ ਸਾਡੇ, ਕੀ ਕੀ ਸਬਜ਼ੀ ਪਈ ਨੇ ਉਹ ਸਾਂਭ ਦਿਆਂਗੇ। ਤੁਰਦੇ ਫਿਰਦੇ ਨੇ ਤਾਂ ਮੈਂ ਮੋਟਰ ਛੱਡ ਕੇ ਆਈ ਆਂਗੀ ਨਾ, ਮੈਂ ਇਹਨਾਂ ਦੀ ਵਰਦੀ ਮੇਰੇ ਤੋਂ ਯਾਦ ਹੀ ਨਹੀਂ ਸੀ, ਦੁਪਹਿਰੇ ਦੀਆਂ ਆਈਆਂ ਨੇ 12 ਵਜੇ ਦੀਆਂ, ਵੀ ਮਸ਼ੀਨ 'ਚ ਪਈ ਆ। ਸਰਫ ਪਾ ਕੇ ਹੁਣ ਉਹ ਪਾ ਕੇ ਆਈ ਆਂਗੀ ਧੋਣ ਵਾਲੀ। ਊਂ ਵੈਸੇ ਦੋ ਛੁੱਟੀਆਂ ਨੇਗੀਆਂ, ਫੇਰ ਵੀ ਜਿਹੜਾ ਹਨਾ ਟਾਈਮ, ਵਰਦੀ ਮੈਂ ਉਰੀ ਧੋ ਲੈਣੀ ਹੁੰਦੀ, ਅੱਜ ਬਸ ਘੋਲ ਕਰ ਗਈ। ਤੇ ਟਾਈਮ 4:30 ਹੋ ਗਏ ਤੇ ਇੰਨਾ ਬਹੁਤ ਸਾਰਾ ਤੜਕਾ ਹੋ ਗਿਆ। ਹਾਂ, ਹਾਂ। ਖਾ ਲੈ। ਤੇ ਬਾਬਾ ਸਾਰਾ ਤੜਕਾ ਹੋ ਗਿਆ ਗਾ। ਤੇ ਭਾਈ ਹੁਣ ਤੜਕਾ ਭੁੱਜਦੇ ਭੁੱਜਦੇ ਆਪਾਂ ਕੈਂਪਰ ਧੋ ਕੇ ਪਾ ਦਾਂ। ਹਾਏ, ਜਾਨ ਕੱਢਦਾ ਤਖਤਾ ਜਦੋਂ ਹੱਥ ਸੁੱਕ ਜਾਂਦਾ।
ਮੈਨੂੰ ਲੱਗਿਆ ਛੋਲਿਆਂ ਦੀ ਦਾਲ ਬਣਾਈ।
ਨਾ, ਕੈਂਪਰ ਧੋ ਕੇ
ਛੋਲੇ ਖਾਣੇ ਸੀ, ਛੋਲੇ।
ਉਹ ਫਿਰ ਧਰਨਾ ਆ, ਡੋਲ ਦੇਣੇ, ਤਾਜ਼ਾ ਪਾਣੀ ਪਾ ਦੇਣਾ। ਪੀਲੇ ਚ ਧਰੀ ਆ ਕੇ ਦਾਲ ਅੱਜ। ਨਿਕਲ ਗਈ। ਹੋਰ ਗਲਾ ਮਥੋਂ ਕਰਦੀ ਹੈ। ਬੰਦਿਆਂ ਨੂੰ ਚਾਹੇ ਹਨਾ ਕਿੰਨਾ ਹੀ ਕੰਮ ਖਰਾਬ ਹੋ ਜੇ, ਜੇ ਬੁੜੀਆਂ ਤੋਂ ਮਾੜਾ ਜਿਹਾ ਕੰਮ ਖਰਾਬ ਹੋ ਗਿਆ, ਆਹ ਕਰਤਾ ਪੈਸੇ ਨੂੰ ਥਾਂ ਖਰਾਬ, ਆਹ ਕਰਤਾ ਪੈਸੇ ਨੂੰ ਥਾਂ। ਤੇ ਖੇਤ ਮੋਟਰ ਜਾਂ ਕੋਈ ਬੋਰ ਖਰਾਬ ਹੋਏ, ਕਹਿਣਗੇ ਰੱਬ ਨੇ ਕਰਤਾ। ਵੀ ਜਿਹੜੇ ਬੁੜੀਆਂ ਕਿਹੜਾ ਕੋਈ ਚੀਜ਼ ਘਰੇ ਖਰਾਬ ਜਾਣ ਕੇ ਕਰਦੀਆਂ ਨੇ, ਉਹ ਵੀ ਆਪਦੇ ਆਪ ਹੀ ਹੋ ਜਾਂਦੀ ਹੈ, ਜਿਹੜਾ ਜੀ ਕਰਦਾ ਹੁੰਦਾ ਨਾ। ਤੇ ਲੋ ਜੀ, ਆਪਾਂ ਫਿਲਟਰ ਥੱਲੇ ਲਾਇਆ ਉਹਨੇ ਕੈਂਪਰ। ਪਾਣੀ ਪਿਆਉਣ ਵਾਲਾ ਪਿਆ, ਗੋਹਾ ਸੁੱਟਣ ਵਾਲਾ ਪਿਆ, ਉਦੋਂ ਬਾਅਦ ਕੰਮ ਹੀ ਕੰਮ, ਕੰਮ ਹੀ ਕੰਮ। ਸਰਦਾਰ ਜੀ ਵਾਲੇ ਸਪਰੇਅ ਵਾਲੇ ਕੱਪੜੇ ਧੋਣ ਵਾਲੇ ਪਏ ਨੇ, ਸਪਰੇਅ ਹੋ ਗਈ ਹੈ, ਸਾਰਾ ਕੁਝ ਹੋ ਗਿਆ। ਪੁਰਾਣੇ ਜੀ ਨੇ, ਇਹਨਾਂ ਦਾ ਪਾਣੀ ਕੱਢ ਕੇ ਸਮਾਰ ਕੇ ਧੋ ਕੇ ਰੱਖ ਲਾਂਗੇ, ਜਿੱਦੇ ਸਪਰੇਅ ਫੇਰ ਕਰੀ।
ਕਿਰਚ ਕਿਰਚ ਗਾਰ ਰੇਤਾ ਵਿੱਚ ਕੱਪੜਿਆਂ ਦੇ, ਹੱਥ ਪੈਰ ਵੀ ਕਿਰਚ ਕਿਰਚ ਕਰਨ ਲੱਗ ਗਏ ਹੱਥ। ਪਰ ਤਾਂ ਗਾਰੇ ਵਾਲੀਆਂ ਜਰਾਬਾਂ ਇਹ ਤਾਂ ਪਾਟ ਗਈਆਂ, ਕਹਿੰਦਾ ਪਾਉਣ ਵਾਲੀਆਂ ਰਹੀਆਂ ਨਹੀਂ, ਹੋਰ ਦੇ ਦਾਂਗੇ ਜਿੱਦੇ ਸਪਰੇਅ ਕਰੀ। ਇਹ ਤਾਂ ਅੱਗ ਚਲਾਉਣ ਵਾਲੀਆਂ ਹੋ ਗਈਆਂ, ਪਾਟ ਗਈਆਂ ਜਮੀ। ਹੁਣ ਮੈਂ ਤੜਕਾ ਭੁੰਨ ਜਾ ਕੇ ਮੈਂ ਆਉਣੀ ਆ। ਦਾਲ ਹਜੇ ਅੱਧ ਨਹੀਂ ਤਿਹਾਈ ਨਹੀਂ ਹੈਗੀ, ਪਤਾ ਨਹੀਂ ਕਹੇ ਜੀ ਮੂੰਗੀ ਰਿੱਝਣ ਚ ਹੀ ਨਹੀਂ ਆ ਰਹੀ।
ਘਰ ਵਾਲੀ ਆ।
ਹੂੰ।
ਕਰੜੀ ਬਣੂ ਘਰ ਵਾਲੀ ਤਾਂ।
ਪਤਾ ਨਹੀਂ ਕਹੇ ਜੀ ਬਣੂ, ਆਪਾਂ ਕਿਹੜਾ ਬਣਾਈ ਹੈਗੀ।
ਬਣਾਈ ਤਾਂ ਹੈਗੀ ਸੀ ਉਹਦੇ।
ਉਹ ਤਾਂ ਅੱਗੇ ਤਾਂ ਗਿੱਲੀ ਸੀਗੀ, ਪਾ ਬਣੀ ਸੀਗੀ। ਤੱਤਾ ਪਾਣੀ ਕਰਕੇ ਪਾਵਾਂਗੇ। ਉਹ ਤਾਂ ਗਿੱਲੀ ਸੀ ਪੁੱਤ। ਭਾਂਡੇ ਚੱਕ ਲਈ ਤਾਂ ਤੋਂ। ਸਪਰੇਅ ਵਾਲੇ ਕੱਪੜੇ ਧੋ ਕੇ ਪਾਇਆ ਹੀ, ਮਸਾਲਾ ਹਜੇ ਭੁੱਜਿਆ ਨਹੀਂ, ਬਸ ਹੁਣ ਤਾਂ ਭੁੱਜਣ ਵਾਲਾ ਹੀ ਹੈ, ਆਪੀ ਰਿੱਝੀ ਜਾਊ। ਹੁਣ ਮਸਾਲਾ ਤੜਕਾ ਲਾ ਕੇ ਵਿੱਚ ਪਾ ਦੇਣੀ ਆ। ਸੱਚ ਹਜੇ ਸਬਜ਼ੀ ਸਾਂਭਣ ਵਾਲੀ ਪਈ ਹੈਗੀ। ਤਿੰਨ ਤਾਂ ਕੱਦੂ ਗਏ। ਸੁਖਮਨ, ਇਹਦੇ ਵਿੱਚ ਹੀ ਪਾ ਕੇ ਧਰ ਦੇਣੇ ਲਿਫਾਫੇ 'ਚ, ਖਰਾਬ ਨਹੀਂ ਹੁੰਦੇ ਫਰਿੱਜ 'ਚ। ਭਿੰਡੀਆਂ ਵੀ ਇਹਦੇ ਵਿੱਚ ਹੀ ਪਾ ਦਾਂਗੇ ਹਨਾ। ਅੱਧੀਆਂ ਉੱਧਰਲਿਆਂ ਨੂੰ ਫੜਾਤੀਆਂ, ਕੱਲ ਤੋੜ ਕੇ ਲਿਆਂਦੀਆਂ ਤੀਆਂ, ਫਿਰ ਮੈਂ ਧੋਤੀਆਂ ਇਹ। ਨਹੀਂ ਪਰ ਇਹ ਧੋਤੇ ਹੋਏ ਨੇ ਕੱਦੂ ਤੇ ਰੇਤਾ ਨਾ ਹੋਵੇ ਸੁਖਮਨ ਹਨਾ।
ਇਹ ਤਾਂ 3-4 ਦਿਨ।
ਹੈਂ?
3-4 ਦਿਨ। ਭਿੰਡੀਆਂ ਕੱਦੂ।
ਭਿੰਡੀਆਂ ਕੱਦੂ, ਕੱਦੂ ਭਿੰਡੀਆਂ। ਹੂੰ। ਤੇ ਆਹ ਤਾਂ ਆਪਾਂ ਏਸੀ ਵਾਲੇ ਚ ਲੈ ਜਾਵਾਂਗੇ ਕੱਦੂ ਤਾਂ, ਇਹ ਤਾਂ ਰੇਤਾ ਕੱਦੂਆਂ ਚ। ਭਿੰਡੀਆਂ ਧੋਤੀਆਂ ਹੋਈਆਂ ਨੇ, ਖਰਾਬ ਨਹੀਂ ਹੋ ਜਾਣਗੀਆਂ। ਇਹ ਯਾਦ ਕਰਕੇ ਪਾਥਣੇ ਏਸੀ ਵਾਲੇ ਚ ਲੈ ਕੇ ਜਾਵਾਂਗੇ, ਖਰਾਬ ਨਹੀਂ ਹੋਣਗੀਆਂ। ਭਿੰਡੀਆਂ ਧਰ ਦਾਂ ਫਰਿੱਜ 'ਚ, ਲਿਫਾਫੇ 'ਚ ਪਾ ਕੇ ਧਰ ਦੋ, ਸਬਜ਼ੀ ਨੂੰ ਕੁਛ ਨਹੀਂ ਹੁੰਦਾ 4 ਦਿਨ। ਤੇ ਲੋ ਜੀ, ਆਪਣਾ ਮਸਾਲਾ ਗਿਆ ਪੱਕ।
ਭਰ ਗਈ ਟੈਂਕੀ। ਟੈਂਕੀ ਵੀ ਭਰ ਗਈ। ਜਾਵਾਂ। ਐ ਹੋ ਗਈ ਤਿਰਮਰੀ ਤਿਰਮਰੀ ਦਾਲ। ਸਮਾਨ ਬਾਹਲਾ ਸੀ ਤੜਕੇ 'ਚ। ਐ ਨੀ ਤੋਰੇ ਫੇਰੇ ਵਾਲੇ ਸਾਰਾ ਦਿਨ ਕੰਮ ਲੋਟ ਆਉਂਦੇ ਇੱਕ ਜਣੀ ਦੇ। ਹਜੇ ਵਰਦੀ ਦਾ ਪਾਣੀ ਕੱਢ ਕੇ ਪਾਊਂ, ਫੇਰ ਜਾਊਂ ਮੈਸਾਂ 'ਚ। ਨੇ ਪਾਣੀ ਪਿਆ ਦੂੰਗੀ, ਨੇ ਗੋਹਾ ਸਿੱਟ ਲੂੰਗੀ, ਨੇ ਚੋ ਲੂੰਗੀ ਧਾਰਾਂ। ਇਧਰੋਂ ਕੰਮ ਹੋ ਗਿਆ, ਤੜਕਾ ਲੱਗ ਗਿਆ। ਕੈਂਪਰ 'ਚ ਪਾਣੀ ਦਿੰਨੀ ਆ ਪਾ। ਦੋ ਡੋਂਗੇ ਪਾ ਹਾਏ ਹਾਏ, ਦਮ ਚੜ੍ਹ ਜਾਂਦਾ। ਚਲੋ ਜੀ, ਆਪਾਂ ਕੈਂਪਰ 'ਚ ਪਾਣੀ ਪਾ ਦਈਏ, ਆਪਾਂ ਫਿਰ ਮਿਲਦੇ ਹਾਂ। ਲੋ ਜੀ, ਆਪਣੀ ਦਾਲ ਨੂੰ ਤੜਕਾ ਲੱਗ ਗਿਆ, ਰਲੀ ਨਹੀਂ ਹੈਗੀ ਹਜੇ, ਰਲ ਆਪੇ ਜਾਊਗੀ ਹੌਲੀ ਹੌਲੀ ਤੇ ਆਉਂਦੇ ਜਾਂਦੇ ਅੱਗ ਗੋਹਾ ਕਰ ਦੇਵਾਂਗੇ। ਤੇ ਆਹ ਲੇਟੀ ਹਜੇ ਹੁਣ ਵਾਲੀ ਚਾਰਤੀ, ਤੜਕੇ ਵਾਲੀ ਮੈਂ ਬੱਠਲ 'ਚ ਕੱਢ ਕੇ ਰੱਖਣੀ ਹੈਗੀ। ਇਸ ਤਰ੍ਹਾਂ ਦੇ ਕੰਮ ਨਾ ਬਹੁਤ ਸਾਰੇ ਕਰਨ ਵਾਲੇ ਪਏ ਨੇਗੇ। ਆਪਾਂ ਜਾਂਦੇ ਹਾਂ ਮੱਝਾਂ ਵੱਲ ਤੇ ਵੀਡੀਓ the and ਵੀ ਕਰਦੇ ਹਾਂ। ਮਿਲਾਂਗੇ ਕੱਲ੍ਹ ਨੂੰ ਕਿਸੇ ਨਵੇਂ ਬਲੌਗ ਨਾਲ। ਅੱਜ ਦੇ ਇੱਥੇ ਐਂਡ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।